ਮਾਤਾ ਜ਼ਿਆਦਾ ਬਿਮਾਰ ਹੋਣ ਕਾਰਨ ਮੈਂ ਆਪਦਾ ਆਟੋ ਵੇਚਤਾ, ਮੈਂ ਮਾਤਾ ਤੇ ਲਾਤਾ। ਫਿਰ ਵੀ ਮੇਰੀ ਮਾਤਾ ਚਲੋ ਨਹੀਂ ਬਚੀ। ਅਸੀਂ ਜਦ ਮੁਹਤਾਜ, ਘਰ 'ਚ ਆਟਾ ਵੀ ਹੈ ਨਹੀਂ ਸਾਡੇ, ਕੁਛ ਵੀ ਹੈ ਨਹੀਂ, ਪਾਣੀ ਤੋਂ ਮੁਹਤਾਜ ਹੈ ਜੀ ਅਸੀਂ, ਬਹੁਤ ਤੰਗ ਹੋਏ ਪਏ। ਸਾਡਾ ਬਿੱਲ ਪਤਾ ਨਹੀਂ ਕਿਵੇਂ ਆਇਆ, ਸਾਡੇ ਕੋਲ ਬਿੱਲ ਤੱਕ ਨਹੀਂ ਪਹੁੰਚਿਆ ਅਜੇ ਤੱਕ ਜੀ। ਸਾਨੂੰ ਪੈਨਲਟੀ ਵੈਸੇ ਲਾਈ ਗਈ ਹੈ ਜੀ। ਸਾਨੂੰ ਮੀਟਰ ਸੜਿਆ ਹੋਇਆ, ਸਾਨੂੰ ਪਤਾ ਨਹੀਂ ਕਿਸ ਚੀਜ਼ ਦਾ ਜੀ। ਤੇ ਸਾਡਾ ਮੀਟਰ ਪੱਟਿਆ ਹੋਇਆ ਸੀ ਜੀ। ਸਾਨੂੰ ਨਹੀਂ ਪਤਾ ਕਿਉਂ ਕਦੋਂ ਪੱਟਿਆ ਗਿਆ, ਕੀ ਹਿਸਾਬ ਕਿਤਾਬ ਹੋਇਆ ਸੀ। ਗੁੜੀਆ ਬਿਮਾਰ ਸੀ, ਦੌਰੇ ਪੈਂਦੇ ਉਹਨੂੰ ਜੀ। ਅਸੀਂ ਇੱਕ ਵਾਰੀ ਕੁੰਡੀ ਲਾਈ ਸੀ ਤੇ ਉਹ ਸਾਡਾ ਬਸ ਨਾਮ ਲਾਤਾ ਚੋਰੀ ਦਾ ਵੀ ਕੁੰਡੀ ਲਾ, ਚਲੋ ਕੁੰਡੀ ਫੜੀ ਗਈ, ਚਲੋ ਸਾਡੀ ਮਜਬੂਰੀ, ਅਸੀਂ ਵੀ ਕਹਿੰਦੇ ਕੁੰਡੀ ਫੜੀ ਗਈ ਸਾਡੀ। ਹਾਂਜੀ, ਪਰ ਮੇਰੇ ਵੀ ਆਸ ਵੀ ਪਹਿਲੇ ਮੇਰੀ ਮਾਤਾ ਪੂਰੀ ਹੋ, ਮੇਰੀ ਗੁੜੀਆ ਨਾ ਪੂਰੀ ਹੋ ਜਾਵੇ। ਮੈਂ ਆਪਦੇ ਬੱਚੇ ਨੂੰ ਕਿੱਥੇ ਲੈ ਕੇ ਜਾਵਾਂ, ਹਨੇਰੇ 'ਚ ਕਿਵੇਂ ਰੱਖ ਸਕਦਾ ਹੈਗੀ? ਹੁਣ ਮੈਂ ਜੋ ਕੁਝ ਦਿਨ ਪਹਿਲਾਂ ਪੁੱਛ ਕੇ ਆਇਆ, ਜਦੋਂ 1,34,000 ਦੱਸਿਆ ਜੀ ਉਹਨਾਂ ਨੇ ਮੈਨੂੰ ਬਿੱਲ। ਸਰ ਹਨੇਰੇ 'ਚ ਬੈਠੇ, ਬਾਹਰ ਲੋਕ ਲਾ ਰੱਖਿਆ ਜੀ ਸਾਡੇ ਗੁਆਂਢੀਆਂ ਨੇ। ਹਾਂਜੀ, ਉਹ ਕਹਿੰਦਾ ਅਸੀਂ ਕੁੰਡੀ ਲਾਉਣ ਨਹੀਂ ਦਿੰਦੇ, ਸਾਡਾ ਨੁਕਸਾਨ ਹੁੰਦਾ ਜੀ। ਦੋ ਜੀ ਅਸੀਂ ਹੈ ਜੀ ਤੇ ਤਿੰਨ ਛੋਟੇ ਬੱਚੇ ਜੀ। ਤੰਗ ਹੁੰਦੇ ਘਰ ਮੇਰੇ ਬੱਚੇ ਦੁਖੀ ਹੋ ਗਏ, ਹੁਣ ਪਾਣੀ ਤੋਂ ਮੁਹਤਾਜ, ਹਰ ਇੱਕ ਚੀਜ਼ ਤੋਂ ਮੁਹਤਾਜ ਹੈ ਜੀ। ਹਾਂਜੀ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਦੋਨੋਂ ਜੀ ਹੈਂਡੀਕੈਪ, ਬੱਚੇ ਛੋਟੇ ਆ, ਅਸੀਂ ਬਹੁਤ ਪ੍ਰੋਬਲਮ 'ਚ ਫਸੇ ਖੜੇ ਆ। ਅਸੀਂ ਪਾਣੀ ਤੋਂ ਮੁਹਤਾਜ ਆ, ਰੋਟੀ ਤੋਂ ਮੁਹਤਾਜ ਆ। ਹੁਣ ਤਾਂ ਸਾਡਾ ਆਟੋ ਵੀ ਨਹੀਂ ਚੱਲਦਾ ਪਿਆ ਜੀ।
ਹਾਂ ਵੀ, ਕੀ ਨਾਂ ਆਪਣਾ ਤੇ ਜਿਹੜਾ ਬਿਜਲੀ ਦੇ ਮੀਟਰ ਦਾ ਕੀ ਮਾਮਲਾ ਮਤਲਬ ਕਿ?
ਨਮਸਕਾਰ ਸਰ, ਮੈਂ ਦੀਪਕ ਕੁਮਾਰ ਸਨ ਆਫ ਬਾਬੂ ਰਾਮ ਜੀ। ਜੀ ਸਾਡਾ ਬਿਜਲੀ ਦਾ ਰੌਲਾ ਆਇਆ ਸੀ 2 ਸਾਲ ਪਹਿਲਾਂ, ਸਾਡਾ ਬਿਜਲੀ ਵਾਲਾ ਮੀਟਰ ਸੜ ਗਿਆ ਸੀ ਜੀ। ਸਾਨੂੰ ਨਹੀਂ ਪਤਾ ਵੀ ਸੜ ਗਿਆ ਸੀ ਕਿਵੇਂ ਸੀ। ਅਸੀਂ ਮਾਤਾ ਦਾ ਇਲਾਜ ਕਰਾਉਂਦੇ, ਮਾਤਾ ਬਿਮਾਰ ਸੀ ਸਾਡੀ। ਹਾਂਜੀ, ਮੈਂ ਉਹਨਾਂ ਦੇ ਪਿੱਛੇ ਮੇਰਾ ਆਟੋ ਤੱਕ ਵੇਚਤਾ ਸੀ। ਮੈਡਮ ਦਾ ਮੈਂ ਧੰਨਵਾਦ ਕਰਦਾ, ਬਲਜੀਤ ਕੌਰ ਮੈਡਮ ਦਾ ਜੀ, ਜਿਨ੍ਹਾਂ ਨੇ ਮੈਨੂੰ ਰੁਜ਼ਗਾਰ ਦੂਜੀ ਵਾਰ ਦਿੱਤਾ, ਆਪਦਾ ਆਟੋ ਦਿੱਤਾ ਜੀ। ਠੀਕ ਹੈ, ਉਸ ਤੋਂ ਬਾਅਦ ਮੈਂ ਬਿਜਲੀ ਤੋਂ ਬਹੁਤ ਤੰਗ ਹੋ ਗਿਆ। ਤੰਗ ਹੋਣ ਦੇ ਕਾਰਨ ਮੇਰੇ ਬੱਚੇ ਦੁਖੀ ਹੋ ਗਏ, ਹੁਣ ਪਾਣੀ ਤੋਂ ਮੁਹਤਾਜ, ਹਰ ਇੱਕ ਚੀਜ਼ ਤੋਂ ਮੁਹਤਾਜ ਹੈ ਜੀ। ਹਾਂਜੀ, ਸਾਡਾ ਬਿੱਲ ਪਤਾ ਨਹੀਂ ਕਿਵੇਂ ਆਇਆ, ਸਾਡੇ ਕੋਲ ਬਿੱਲ ਤੱਕ ਨਹੀਂ ਪਹੁੰਚਿਆ ਅਜੇ ਤੱਕ ਜੀ। ਸਾਨੂੰ ਪੈਨਲਟੀ ਵੈਸੇ ਲਾਈ ਗਈ ਹੈ ਜੀ। ਸਾਨੂੰ ਮੀਟਰ ਸੜਿਆ ਹੋਇਆ, ਸਾਨੂੰ ਪਤਾ ਨਹੀਂ ਕਿਸ ਚੀਜ਼ ਦਾ ਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਡਾ ਮਤਲਬ ਮੀਟਰ?
ਮੈਂ ਸਰ 2 ਸਾਲ ਪਲੱਸ ਹੋ ਗਏ ਹੋਣਗੇ ਸਰ। ਪਰ ਸਾਨੂੰ ਨਹੀਂ ਪਤਾ ਕੀ ਹਿਸਾਬ ਕਿਤਾਬ ਹੋਇਆ, ਪਰ ਜਿਵੇਂ ਜਦੋਂ ਅਸੀਂ ਕਰਿਆ ਮਾਤਾ ਨੂੰ ਲੈ ਕੇ ਤਾਂ ਸਾਡਾ ਮੀਟਰ ਪੱਟਿਆ ਹੋਇਆ ਸੀ ਜੀ। ਸਾਨੂੰ ਨਹੀਂ ਪਤਾ ਕਿਉਂ ਕਦੋਂ ਪੱਟਿਆ ਗਿਆ, ਕੀ ਹਿਸਾਬ ਕਿਤਾਬ ਹੋਇਆ ਸੀ। ਨਹੀਂ।
ਤੁਸੀਂ ਕੰਮ ਕੀ ਕਰਦੇ ਹੋ?
ਸਰ, ਮੈਂ ਆਟੋ ਚਲਾਉਂਦਾ ਸੀ ਕਿਰਾਏ ਤੇ। ਤੇ ਉਸ ਤੋਂ ਬਾਅਦ ਮੈਂ ਆਪਦਾ ਆਟੋ ਦਿੱਤਾ ਸੀ ਕਿਸ਼ਤਾਂ ਤੇ ਜੀ। ਕਿਸ਼ਤਾਂ ਦਾ ਆਟੋ ਲੈ ਕੇ ਥੋੜ੍ਹੇ ਦਿਨ, 3-4 ਮਹੀਨੇ ਚਲਾਇਆ ਮੈਂ ਜੀ। ਉਸ ਤੋਂ ਮਾਤਾ ਜ਼ਿਆਦਾ ਬਿਮਾਰ ਹੋਣ ਕਾਰਨ ਮੈਂ ਆਪਦਾ ਆਟੋ ਵੇਚਤਾ, ਮੈਂ ਮਾਤਾ ਤੇ ਲਾਤਾ। ਫਿਰ ਵੀ ਮੇਰੀ ਮਾਤਾ ਚਲੋ ਨਹੀਂ ਬਚੀ ਜੀ। ਹਾਂਜੀ, ਪਰ ਮੈਂ ਜਦੋਂ ਇੱਧਰ ਹਾਲਾਤ ਵੇਖੇ ਤੇ ਮੇਰੇ ਹਾਲਾਤ ਘਰ ਦੇ ਵਿੱਚ ਹਨੇਰਾ। ਜਦੋਂ ਮੈਂ ਵੇਖਿਆ ਵੀ ਮੇਰੇ ਤਾਰ ਹੈ ਨਹੀਂ, ਕੋਈ ਹੈ ਨਹੀਂ, ਮੈਂ ਬਾਕਸ ਖੋਲ੍ਹ ਕੇ ਵੇਖਿਆ ਤਾਂ ਮੇਰੇ ਮੀਟਰ ਵੀ ਹੈ ਨਹੀਂ ਸੀ। ਮੀਟਰ ਮੇਰਾ ਪਹਿਲਾਂ ਸੜਿਆ ਹੋਇਆ ਸੀ।
ਹਾਂਜੀ, ਸਾਨੂੰ ਨਹੀਂ ਪਤਾ ਸੀ ਇਸ ਚੀਜ਼ ਦਾ ਜੀ। ਜਦ ਸਾਨੂੰ ਦੱਸਿਆ ਕਿ ਮੀਟਰ ਸੜਿਆ ਹੋਇਆ ਤਾਂ ਹੁਣ ਉਹ ਪੈਨਲਟੀ ਲੱਗ ਲੱਗ ਕੇ ਸਾਡੇ ਕੋਲ ਬਿੱਲ ਇਕੱਠਾ ਹੋ ਗਿਆ ਜੀ। ਅਸੀਂ ਬੜੇ ਦੁਖੀ ਹਾਂ ਜੀ।
ਕਿੰਨੇ ਮੈਂਬਰ ਹੋ ਘਰ 'ਚ ਤੁਸੀਂ?
ਅਸੀਂ ਦੋ ਜੀ ਅਸੀਂ ਤੇ ਤਿੰਨ ਛੋਟੇ ਬੱਚੇ ਜੀ।
ਦੋਨੋਂ ਹੀ ਵਿਕਲਾਂਗ?
ਹਾਂਜੀ।
ਤੁਸੀਂ ਕਿੰਨੇ ਪਰਸੈਂਟ ਵਿਕਲਾਂਗ ਹੋ?
ਜੀ, ਮੈਂ 60% ਹੈ ਜੀ।
ਠੀਕ ਹੈ।
ਉਹ 55% ਹੈ ਜੀ।
ਦੋਨੇ ਹੀ ਵਿਕਲਾਂਗ ਹੋ।
ਹਾਂਜੀ।
ਤੇ ਕੰਮ ਕੁੰਮ ਵੱਲੋਂ ਕੀ ਹੈ?
ਕੰਮ ਸਾਰਾ ਵਹੀ ਕਰਦੇ ਸੀ ਜੋ ਮੈਡਮ ਨੇ ਆਟੋ ਦਿੱਤਾ ਸੀ, ਹੁਣ ਉਹ ਹੀ ਬੰਦ ਪਿਆ ਸੀ। ਅਸੀਂ ਜਦ ਮੁਹਤਾਜ, ਘਰ 'ਚ ਆਟਾ ਵੀ ਹੈ ਨਹੀਂ ਸਾਡੇ, ਕੁਛ ਵੀ ਹੈ ਨਹੀਂ, ਪਾਣੀ ਤੋਂ ਮੁਹਤਾਜ ਹੈ ਜੀ ਅਸੀਂ, ਬਹੁਤ ਤੰਗ ਹੋਏ ਪਏ।
ਬਿਜਲੀ ਦਾ ਹੁਣ ਕਿਵੇਂ ਸਾਰਦੇ ਹੋ ਤੁਸੀਂ?
ਸਰ, ਕੁਛ ਨਹੀਂ ਸਰ, ਜਦੋਂ ਅਸੀਂ ਗੁੜੀਆ ਬਿਮਾਰ ਸੀ, ਦੌਰੇ ਪੈਂਦੇ ਉਹਨੂੰ ਜੀ, ਅਸੀਂ ਇੱਕ ਵਾਰੀ ਕੁੰਡੀ ਲਾਏ ਸੀ ਤੇ ਉਹ ਸਾਡਾ ਬਸ ਨਾਮ ਲਾਤਾ ਚੋਰੀ ਦਾ ਵੀ ਕੁੰਡੀ ਲਾ, ਚਲੋ ਕੁੰਡੀ ਫੜੀ ਗਈ, ਚਲੋ ਸਾਡੀ ਮਜਬੂਰੀ, ਅਸੀਂ ਵੀ ਕਹਿੰਦੇ ਕੁੰਡੀ ਫੜੀ ਗਈ ਸਾਡੀ। ਹਾਂਜੀ, ਪਰ ਮੇਰੇ ਵੀ ਆਸ ਵੀ ਪਹਿਲੇ ਮੇਰੀ ਮਾਤਾ ਪੂਰੀ ਹੋ, ਮੇਰੀ ਗੁੜੀਆ ਨਾਲ ਪੂਰੀ ਹੋ ਜਾਵੇ। ਹੁਣ ਵੀ ਉਹ ਬਿਮਾਰ ਰਹਿੰਦੀ ਹੈ, ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਇਹਨੂੰ ਠੰਡੇ ਇਲਾਕੇ 'ਚ ਰੱਖਣਾ ਇਸ ਤਰ੍ਹਾਂ ਹੀ। ਮੈਂ ਕੁੰਡੀ ਉਹਨੇ ਫੜਾ ਤਾ, ਚਲੋ ਮੇਰਾ ਜੁਰਮਾਨਾ ਆਇਆ ਤਾਂ ਮੈਂ ਮੰਨਦਾ ਹੀ ਮੈਂ ਕਸੂਰ ਬਾਹਰ ਹੈਗਾ, ਪਰ ਮੈਂ ਆਪਦੇ ਬੱਚੇ ਨੂੰ ਕਿੱਥੇ ਲੈ ਕੇ ਜਾਵਾਂ, ਹਨੇਰੇ 'ਚ ਕਿਵੇਂ ਰੱਖ ਸਕਦਾ ਹੈਗੀ?
ਕਿੰਨਾ ਬਿੱਲ ਕਿੰਨਾ ਹੁਣ ਤੁਹਾਡਾ?
ਸਰ, ਹੁਣ ਮੈਂ ਜੋ ਕੁਝ ਦਿਨ ਪਹਿਲਾਂ ਪੁੱਛ ਕੇ ਆਇਆ, ਜਦੋਂ 1,34,000 ਦੱਸਿਆ ਜੀ ਉਹਨਾਂ ਨੇ ਮੈਨੂੰ ਬਿੱਲ।
1,34,000।
ਹਾਂਜੀ।
ਹੁਣ ਰਾਤ ਨੂੰ ਯਾਰ ਲਾਈਟ ਕਿਵੇਂ ਜਗਾਉਂਦੇ ਹੋ ਕੋਈ ਲੋਕ?
ਨਹੀਂ ਸਰ, ਹਨੇਰੇ 'ਚ ਬੈਠੇ, ਬਾਹਰ ਲੋਕ ਲਾ ਰੱਖਿਆ ਜੀ ਸਾਡੇ ਗੁਆਂਢੀਆਂ ਨੇ। ਹਾਂਜੀ, ਉਹ ਕਹਿੰਦਾ ਅਸੀਂ ਕੁੰਡੀ ਲਾਉਣ ਨਹੀਂ ਦਿੰਦੇ, ਸਾਡਾ ਨੁਕਸਾਨ ਹੁੰਦਾ ਜੀ।
ਕੀ ਤੁਸੀਂ ਮੰਤਰੀ ਨੂੰ ਮਿਲੇ ਸੀਗੇ ਮੈਡਮ ਨੂੰ ਇਸ ਬਾਰੇ?
ਹਾਂਜੀ, ਮੈਡਮ ਜੀ ਨੂੰ ਮਿਲੇ ਜੀ ਅਸੀਂ, ਮੈਂ ਤਿੰਨ ਚਾਰ ਵਾਰੀ ਮਿਲੇ ਮੈਡਮ ਨੂੰ ਜੀ। ਉਹਨਾਂ ਨੇ ਮੈਨੂੰ ਆਖਿਆ ਸੀ ਵੀ ਤੇਰਾ ਮਸਲਾ ਹੱਲ ਹੋਊਗਾ ਜੀ। ਉਹ ਜਗਮੋਹਨ ਸਰ ਹੈਗੇ ਕੋ, ਉਹਨਾਂ ਨਾਲ ਗੱਲ ਵੀ ਕੀਤੀ ਸੀ ਵੀ ਇੱਦਾਂ ਦਾ ਇੱਕ ਵਾਰੀ ਮੀਟਰ ਲਾਇਆ ਜਾਵੇ, ਪਰ ਉਸ ਤੋਂ ਬਾਅਦ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਬਹੁਤ ਧੱਕੇ ਖਾਧੇ ਜੀ।
ਕੀ ਕਹਿੰਦੇ ਕਿ ਹੁਣ ਬਿਜਲੀ ਬੋਰਡ ਵਾਲੇ ਕੀ ਕਹਿੰਦੇ?
ਉਹ ਕਹਿੰਦੇ ਪਹਿਲਾਂ ਪੈਸੇ ਭਰਨੇ ਪੈਣਗੇ ਸਾਰੇ, ਉਸ ਤੋਂ ਬਾਅਦ ਹੀ ਲੱਗੂ, ਤੁਹਾਡੇ ਨਾਲ ਨਹੀਂ ਲੱਗ ਸਕਦਾ।
ਅੱਛਾ, ਪਹਿਲਾਂ ਬਕਾਇਆ ਪੈਸੇ ਭਰਨ ਦਾ ਕੋਈ ਇਲਾਜ ਹੁਣ ਹੈਗਾ ਕੰਮ ਕੋਈ?
ਹਾਂਜੀ। ਨਹੀਂ, ਕੁਛ ਨਹੀਂ, ਉਹਨਾਂ ਕੋਲ ਪਹਿਲਾਂ ਆਪ ਪੂਰੇ ਕਰੋ ਜੀ, ਉਸ ਤੋਂ ਬਾਅਦ ਤੁਹਾਡਾ ਮੀਟਰ ਲੱਗੂਗਾ। ਅਸੀਂ ਆਖਿਆ ਵੀ ਚਲੋ ਵੀ ਜੋ ਵੀ ਹੈ ਸਾਡੀ ਮਜਬੂਰੀ, ਤੁਸੀਂ ਵੇਖੋ ਸਾਡੀ ਕਿਸ਼ਤ ਮੰਨ ਲਓ, ਅਸੀਂ ਉਹਨਾਂ ਦੀ 1500 ਪੈਨਸ਼ਨ ਆਉਂਦੀ ਆ, ਅਸੀਂ 3000 ਰੁਪਏ ਮਹੀਨਾ ਭਰ ਦਾਂਗੇ, ਅਸੀਂ ਇੰਨੇ ਤੱਕ ਕਿਹਾ ਤਾਂ ਸੀ। ਉਹ ਕਹਿੰਦੇ ਸਾਰੇ ਭਰਨੇ ਪੈਣੇ, ਚਾਰ ਕਿਸ਼ਤਾਂ ਬਣਾਉਣੀ ਪੈਣਗੀਆਂ। ਤੇ ਸਰ, ਹੁਣ ਅਸੀਂ ਕਿਵੇਂ ਚਾਰ ਕਿਸ਼ਤਾਂ ਕਿਉਂ ਪੂਰੀ ਕਰਾਂਗੇ ਜੀ?
ਹੁਣ ਕੋਈ ਗੱਲਬਾਤ ਕਿਸੇ ਨਾਲ ਹੋ ਰਹੀ ਹੈ ਕੋਈ ਮੀਟਰ ਬਾਰੇ ਕਦੇ?
ਮੀਟਰ ਬਾਰੇ ਵੀ ਮੈਂ ਜਾ ਕੇ ਆਇਆ ਸੀ, ਮੈਂ ਦਫ਼ਤਰ 'ਤੇ ਜਾ ਕੇ ਆਇਆ ਸੀ ਤੇ ਉਹਨਾਂ ਨੇ ਕਿਹਾ ਵੀ ਜੋ ਜਿਵੇਂ ਮੈਡਮ ਕਰਨਗੇ ਉਵੇਂ ਹੋਊਗਾ ਜੀ ਮਸਲਾ। ਹਾਂਜੀ।
ਕਿੰਨਾ ਟਾਈਮ ਹੋ ਗਿਆ ਹੁਣ ਮੰਨ ਲਓ ਤੁਹਾਡਾ ਜਿਹੜਾ ਦੂਜੀ ਵਾਰ ਕੁੰਡੀ ਫੜੀ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਹੋ ਗਏ 5 ਮਹੀਨੇ ਤੋਂ ਹੋ ਗਏ, 5 ਮਹੀਨੇ ਹੋ ਗਏ ਹੋਣਗੇ ਸਰ।
5 ਮਹੀਨੇ ਚ ਹਨੇਰੇ 'ਚ ਬੈਠੇ?
ਹਾਂਜੀ, ਉਸ ਤੋਂ ਪਹਿਲਾਂ ਹੀ ਬੈਠੇ। ਮੈਂ ਸਰ ਮੈਂ ਦੱਸ ਦਿੰਦਾ ਤੁਹਾਨੂੰ ਕਦੋਂ ਸਾਡੀ ਕੁੰਡੀ ਫੜੀ ਗਈ। ਸਰ, ਅਸੀਂ 19/8/25 ਨੂੰ ਫੜੀ ਗਈ ਸੀ।
19/8/25।
ਹਾਂਜੀ।
ਉਸ ਤੋਂ ਬਾਅਦ ਲਾਈਟ ਨਹੀਂ ਚਲਾਈ ਘਰੇ?
ਉਸ ਤੋਂ ਬਾਅਦ ਕੁਛ ਨਹੀਂ ਚਲਾਇਆ।
ਕੋਈ ਨਹੀਂ ਲਾਈਟ ਨਹੀਂ ਚਲਾਈ?
ਨਹੀਂ ਜੀ, ਹਨੇਰੇ 'ਚ ਬੈਠੇ ਸਰ।
ਬਿੱਲ ਇੰਨਾ ਕਿਵੇਂ ਆ ਗਿਆ ਸੀਗਾ ਜੀ? ਜਿਵੇਂ 600 ਯੂਨਿਟ ਤਾਂ ਸਰਕਾਰ ਕਹਿੰਦੀ ਅਸੀਂ ਫ੍ਰੀ ਦੇ ਰਹੇ ਹਾਂ, ਫਿਰ ਕਿਵੇਂ ਆਇਆ?
ਹਾਂਜੀ ਸਰ ਜੀ, ਮੈਂ ਕਹਿੰਦੇ ਆ ਵੀ ਸਰਕਾਰੀ ਦਿੱਤੀ 600 ਯੂਨਿਟਾਂ ਮਾਫ, ਪਰ ਜਦੋਂ ਅਸੀਂ ਸਾਨੂੰ ਨਹੀਂ ਪਤਾ ਵੀ ਮਾਤਾ ਅਸੀਂ ਜੋ ਕਮਾਉਂਦੇ ਸੀ ਉਹ ਮਾਤਾ ਦੇ ਹੱਥ 'ਚ ਰੱਖਦੇ ਸੀ। ਉਹਨਾਂ ਨੇ ਘਾਟਾ ਵਾਧਾ ਕਰਦਾ ਗੁਜ਼ਾਰਾ ਉਹਨਾਂ ਨੇ ਕਰਨਾ ਸੀ। ਕਿਸੇ ਦਾ ਬਿੱਲ, ਪਾਣੀ ਦਾ ਬਿੱਲ, ਕਿਸੇ ਦਾ ਬਿੱਲ ਜੀ ਉਹ ਭਰ ਦਿੰਦੇ ਸੀ ਜੀ। ਹਾਂਜੀ, ਹੁਣ ਸਾਨੂੰ ਨਹੀਂ ਪਤਾ ਕਿਵੇਂ ਬਿੱਲ ਇਕੱਠਾ ਹੋਇਆ। ਜਦ ਸਾਨੂੰ ਮਾਤਾ ਨੇ ਦੱਸਿਆ ਹੀ ਅਸੀਂ ਵੀ ਮਾਤਾ ਕਹਿੰਦੀ ਸੀ ਵੀ ਆਪਣਾ ਮੀਟਰ ਸੜਿਆ ਹੋਇਆ ਜੀ, ਸਾਡੇ ਬਿੱਲ ਕੋਈ ਨਹੀਂ ਆਇਆ ਤੱਕ। ਪਰ ਜਦ ਸਾਡੇ ਮੀਟਰ ਪੱਟੇ ਗਏ, ਸਾਨੂੰ ਬਾਅਦ 'ਚ ਪਤਾ ਲੱਗਿਆ ਹਨੇਰੇ 'ਚ ਬੈਠੇ, ਜਦ ਮੇਰੇ ਮਾਤਾ ਨੂੰ ਲੈ ਕੇ ਆਇਆ ਮੈਂ ਹਸਪੀਟਲ 'ਚੋਂ ਵੀ ਹਨੇਰਾ ਹੈਗਾ, ਮੈਂ ਚੱਲ ਲਾਈਟ ਜਗਾ ਕੇ ਤਾਰ ਹਿਲ ਗਈ ਹੋਊਗੀ, ਵੇਖਿਆ ਤਾਂ ਤਾਰ ਵੀ ਹੈ ਨਹੀਂ ਤੇ ਮੀਟਰ ਵੀ ਹੈ ਨਹੀਂ ਸੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਸਰ ਆਈ ਹੈ ਜੀ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਦੋਨੋਂ ਜੀ ਹੈਂਡੀਕੈਪ, ਬੱਚੇ ਛੋਟੇ ਆ, ਅਸੀਂ ਬਹੁਤ ਪ੍ਰੋਬਲਮ 'ਚ ਫਸੇ ਖੜੇ ਆ। ਅਸੀਂ ਪਾਣੀ ਤੋਂ ਮੁਹਤਾਜ ਆ, ਰੋਟੀ ਤੋਂ ਮੁਹਤਾਜ ਆ, ਹੁਣ ਤਾਂ ਸਾਡਾ ਆਟੋ ਵੀ ਨਹੀਂ ਚੱਲਦਾ ਪਿਆ ਜੀ।